ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਇੱਕ ਜ਼ਰੂਰੀ ਬੇਨਤੀ ਕਰਨੀ ਸੀਗੀ ਕਿ ਜਿਵੇਂ ਆ ਪੰਜਾਬ ਵਿੱਚ ਵੱਧ ਰਹੀਆਂ ਮੁਸ਼ਕਲਾਵਾਂ, ਜਿਵੇਂ ਧੀਆਂ ਭੈਣਾਂ ਦੇ ਨਾਲ ਜੋ ਧੱਕਾ ਹੋ ਰਿਹਾ, ਪੰਜਾਬ ਦੀ ਜਵਾਨੀ ਨਸ਼ੇ 'ਚ ਮਰ ਰਹੀ ਹੈ, ਕਈ ਵੀਰਾਂ ਦੇ, ਕਈ ਭੈਣਾਂ ਦੇ ਏਜੰਟ ਪੈਸੇ ਮਾਰ ਰਹੇ ਆ, ਕਿਸੇ ਦੀ ਕੋਈ ਕਾਰਵਾਈ ਨਹੀਂ ਹੋ ਰਹੀ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਸੇ ਦੀ ਕੋਈ ਜ਼ਮੀਨ ਧੱਕੇ ਨਾਲ ਦੱਬ ਰਿਹਾ ਆ, ਜਿਵੇਂ ਕਿ ਧੀਆਂ ਭੈਣਾਂ ਦੇ ਨਾਲ ਕਈ ਬਲਾਤਕਾਰ ਹੋਏ ਹੋ ਰਹੇ ਹਨ। ਆਪ ਜੀ ਨੂੰ ਅਸੀਂ ਇੱਕ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਕਿ ਥੋੜ੍ਹਾ ਸਮਾਂ ਹੋਇਆ ਕਿ ਅਸੀਂ ਇੱਕ ਦਲ ਪੰਥ ਦੀ ਅਰੰਭਤਾ ਕਰਨ ਲੱਗੇ ਹਾਂ। ਉਹ ਦਲ ਪੰਥ ਬਾਬਾ ਹਰੀ ਸਿੰਘ ਨਲੂਆ ਦਲ ਪੰਥ ਹੈ ਜੀ। ਉਹ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ, ਹੁਣ ਉਹ ਟਾਈਮ ਦੀਆਂ ਘੜੀਆਂ ਮੁੱਕ ਗਈਆਂ ਮੈਨੂੰ ਲੱਗਦਾ, ਉਹ ਅਸੀਂ ਜਲਦ ਹੀ ਇਹਨੂੰ ਰਜਿਸਟਰ ਕਰਾਉਣ ਲੱਗੇ ਹਾਂ ਤੇ ਜਲਦੀ ਜਲਦੀ ਇਹ ਦਲ ਪੰਥ ਦੀ ਅਸੀਂ ਆਰੰਭਤਾ ਕਰਾਂਗੇ। ਕਿ ਪੰਜਾਬ ਦੇ ਹਲਾਤਾਂ ਨੂੰ ਦੇਖਦੇ ਹੋਏ ਕਿਸੇ ਨੂੰ ਤਾਂ ਅੱਗੇ ਆਉਣਾ ਪਊਗਾ। ਅਸੀਂ ਇਹ ਕੰਮ ਕਿਸੇ ਸਰਕਾਰਾਂ ਨਾਲ ਨਹੀਂ ਰਲ ਕੇ ਕਰਾਂਗੇ, ਜਿੰਨੇ ਜੋਗੇ ਹੋ ਗਏ ਹੋਵਾਂਗੇ ਆਪਣੇ ਮਨੋਂ ਧਨੋਂ ਅਸੀਂ ਇਹ ਸੇਵਾ ਕਰਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਨੂੰ ਬਹੁਤ ਲੋੜ ਆ। ਜਿਵੇਂ ਆਪ ਜੀ ਨੂੰ ਪਤਾ ਹੀ ਆ, ਨਸ਼ਿਆਂ ਦੇ ਖਿਲਾਫ ਜੰਗ ਲੜਾਂਗੇ, ਪਿੰਡੋਂ ਪਿੰਡੀ ਜਾ ਕੇ ਲੋਕਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਅੰਮ੍ਰਿਤ ਛਕਾਵਾਂਗੇ ਤੇ ਇਹਨਾਂ ਨਸ਼ਿਆਂ ਨੂੰ ਠੱਲ ਪਾਈ ਜਾਵੇਗੀ। ਜਿਹੜੀਆਂ ਭੈਣਾਂ ਦੇ ਨਾਲ ਬਲਾਤਕਾਰ ਹੋਇਆ ਹੋ ਰਹੇ ਹਨ, ਸਹੁਰੇ ਪਰਿਵਾਰ ਵੱਲੋਂ ਤੰਗ ਹਨ, ਜਾਂ ਹੋਰ ਕਈ ਭੈਣਾਂ ਦੇ ਜਾਂ ਵੀਰਾਂ ਦੇ ਕੋਈ ਵੀ ਮਸਲੇ ਹਨ, ਕਿਸੇ ਦਾ ਜ਼ਮੀਨੀ ਆ, ਕਿਸੇ ਦਾ ਕੋਈ ਏਜੰਟ ਪੈਸੇ ਮਾਰ ਰਿਹਾ, ਕਿਸੇ ਦਾ ਕੁਛ ਹੋ ਰਿਹਾ ਆ, ਉਹ ਸਾਰੀਆਂ ਮੁਸ਼ਕਲਾਂ ਦੇ ਹੱਲ ਆਪਾਂ ਦਲ ਪੰਥ ਰਾਹੀਂ ਆਪਾਂ ਕਰਾਂਗੇ। ਜਿਵੇਂ ਜਿਵੇਂ ਵੀਰ ਸਾਡੇ ਨਾਲ ਜੁੜਦੇ ਜਾਊਗੇ, ਉਵੇਂ ਉਵੇਂ ਆਪਾਂ ਦਲ ਪੰਥ ਨੂੰ ਵਧਾਈ ਜਾਵਾਂਗੇ, ਵਧਾਈ ਜਾਵਾਂਗੇ। ਇਹ ਤਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਚੱਲਣਾ ਆ ਜੀ। ਬੇਨਤੀ ਆ ਸਾਰਿਆਂ ਵੀਰਾਂ ਭੈਣਾਂ ਨੂੰ ਸਾਡਾ ਸਹਿਯੋਗ ਦੇਣਾ ਆ ਜੀ। ਆਪਾਂ ਜਿੱਦਣ ਹੁਣ ਆਪਾਂ ਰਜਿਸਟਰ ਕਰਾਉਣ ਜਾਵਾਂਗੇ ਤੇ ਤੁਹਾਨੂੰ ਵੀਡੀਓ ਪਾ ਕੇ ਦੱਸ ਦਿੱਤਾ ਜਾਵੇਗਾ ਕਿ ਦਲ ਪੰਥ ਬਾਬਾ ਹਰੀ ਸਿੰਘ ਨਲੂਆ ਜੀ ਰਜਿਸਟਰ ਹੋ ਗਿਆ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵੀ ਸੇਵਾਵਾਂ ਨੂੰ ਸ਼ੁਰੂ ਕਰੀਏ। ਕੋ ਕਿਉਂਕਿ ਅੱਜ ਕੱਲ੍ਹ ਕੋਈ ਵੀ ਕੰਮ ਕਰਨਾ ਆ, ਮਾਇਆ ਦੇ ਨਾਲ ਹੀ ਹੁੰਦੇ ਆ। ਕਿਸੇ ਆਪਾਂ ਜਾਂਦੇ ਹਾਂ, ਕਿਸੇ ਦੀ ਸੇਵਾ ਕਰਨ ਜਾਂਦੇ ਹਾਂ, ਕੋਈ ਵੀ ਆ, ਤੇ ਤੇਲ ਪਾਣੀ ਖਰਚਾ, ਸਿੰਘਾਂ ਦੀ ਸੇਵਾ ਉਹ ਤਾਂ ਚਲੋ ਲੱਗਦੀ ਆ। ਉਹ ਜਿਵੇਂ ਆਪ ਜੀ ਦੇ ਖੁਸ਼ੀ ਹੋਣਗੇ, ਸਾਡੇ ਮੁਤਾਬਿਕ ਅਸੀਂ ਤੁਹਾਤੋਂ ਨਹੀਂ ਮੰਗਿਆ ਕਰਾਂਗੇ। ਜੋ ਤੁਹਾਡੀ ਇੱਛਾ ਹੋਊਗੀ, ਤੇਲ ਪਾਣੀ, ਸਿੰਘਾਂ ਦੀ ਸੇਵਾ, ਉਹ ਤੁਸੀਂ ਆਪੇ ਦੇਣੀ ਆ, ਅਸੀਂ ਮੰਗਣੀ ਨਹੀਂ ਗੀ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਦੇਖ ਰਹੇ ਹਾਂ ਅੱਗੇ ਲੁੱਟਾਂ ਖੋਹਾਂ ਬਥੇਰੀਆਂ ਹੋ ਰਹੀਆਂ ਪੰਜਾਬ ਨੂੰ, ਪਰ ਇਹਨਾਂ ਤੋਂ ਆਪਾਂ ਉੱਪਰ ਉੱਠ ਕੇ ਆਪਾਂ ਇਹ ਦਲ ਪੰਥ ਦੀ ਆਰੰਭਤਾ ਕਰਨ ਲੱਗੇ ਹਾਂ। ਜਲਦੀ ਆਪ ਜੀ ਨੂੰ ਦੱਸਿਆ ਜਾਊਗਾ ਤੇ ਆਪਾਂ ਇੱਕ WhatsApp ਤੇ ਆਪਾਂ ਇੱਕ ਪੇਜ ਬਣਾ ਰਹੇ ਹਾਂ, ਗਰੁੱਪ ਦਲ ਪੰਥ ਬਾਬਾ ਹਰੀ ਸਿੰਘ ਨਲੂਆ ਦੇ ਨਾਂ ਤੋਂ। ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡੇ ਨਾਲ ਜੁੜਨਾ ਹੋਇਆ, ਜ਼ਰੂਰ ਜੁੜਿਓ। ਮੈਨੂੰ WhatsApp ਤੇ ਮੈਸੇਜ ਕਰ ਦਿਓ ਜਾਂ ਇੰਸਟਾ ਤੇ ਕਰ ਦਿਓ ਜਾਂ ਬਾਬਾ ਜੀ ਨੂੰ ਕਰ ਦਿਓ। ਕਿਸੇ ਨੂੰ ਵੀ ਕਰਨਾ ਹੋਇਆ, ਤੁਸੀਂ ਸਾਨੂੰ ਮੈਸੇਜ ਕਰਕੇ ਸਾਡੇ ਗਰੁੱਪ ਵਿੱਚ ਨਾਲ ਜੁੜਨ ਦੀ ਕਿਰਪਾਲਤਾ ਕਰਨੀ ਜੀ। ਜੇ ਆਪਾਂ ਪੰਜਾਬ ਦੀ ਸੇਵਾ ਨਿਭਾਈਏ, ਪੰਜਾਬ ਕੇ ਪੂਰੇ ਜਿੱਥੇ ਜਿੱਥੇ ਵੀ ਲੋੜ ਪਵੇ ਆਪਣਾ ਦਲ ਪੰਥ ਹਰੀ ਸਿੰਘ ਨਲੂਆ ਜਾ ਸਕੇ, ਕੌਮ ਦੀ, ਸਿੱਖਾਂ ਦੀ, ਭਰਾਵਾਂ ਦੀ, ਭੈਣਾਂ ਦੀ, ਹਰੇਕ ਵਰਗ ਦੀ ਆਪਾਂ ਸੇਵਾ ਕਰਾਂਗੇ। ਸਹਿਯੋਗ ਦੇਣ ਦੀ ਲੋੜ ਆ ਜੀ, ਸਾਰਿਆਂ ਨੇ ਸਹਿਯੋਗ ਦੇਣਾ ਜੀ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।